ਸਤਿ ਸ਼੍ਰੀ ਅਕਾਲ ਦੋਸਤੋ, ਆਸ ਕਰਦਾ ਕਿ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ। ਵੋਕੇਸ਼ਨਲ ਟ੍ਰੇਨਰ ਦੀ ਇੱਕ ਨਵੀਂ ਭਰਤੀ ਨਿਕਲੀ ਹੈ। ਪੰਜਾਬ ਦੇ ਸਕੂਲਾਂ ਵਿੱਚ ਵੋਕੇਸ਼ਨਲ ਟ੍ਰੇਨਰ ਰੱਖੇ ਜਾਣੇ ਨੇ ਪੰਜਾਬ ਦੇ ਗਵਰਨਮੈਂਟ ਸਕੂਲਾਂ ਦੇ ਵਿੱਚ। ਇਹਨਾਂ ਦੇ ਵਿੱਚ ਜਿਹੜੀਆਂ ਜਿਹੜੀਆਂ ਵੈਕੈਂਸੀਆਂ ਨੇ, ਉਹ ਨੇ ਬਿਊਟੀ ਵੈਲਨੈਸ ਦੀ, IT trainer the, retail trainer the, management and enterprises and professional skill, handicraft and carpet sector, aerospace and aviation ਔਰ ਡਿਜੀਟਲ ਡਿਜ਼ਾਈਨ ਐਂਡ ਡਿਵੈਲਪਮੈਂਟ। ਇਹਨਾਂ ਸਾਰਿਆਂ ਦੀਆਂ ਵੈਕੈਂਸੀਜ਼ ਪੰਜਾਬ ਦੇ ਗਵਰਨਮੈਂਟ ਸਕੂਲਾਂ ਦੇ ਵਿੱਚ ਰੱਖੇ ਜਾਣੇ ਟ੍ਰੇਨਰਾਂ ਦੀ ਹੈ ਇਹ ਡਿਟੇਲ। ਇਹ ਤੁਸੀਂ ਮੈਂ ਅਟੈਚ ਕਰਤੀ ਹੈ ਨਾਲ, ਇੱਥੋਂ ਵੀ ਪੜ੍ਹ ਸਕਦੇ ਹੋ। ਇਹ 21 ਤਰੀਕ ਦੀ ਲਾਸਟ ਹੈ। ਆਨਲਾਈਨ ਮਤਲਬ ਕਿ ਇਹਦਾ ਗੂਗਲ ਫਾਰਮ ਫਿਲ ਹੋਣਾ ਹੈ, ਉਹਦੇ ਵਿੱਚ ਤੁਸੀਂ ਆਪਣੀ ਡਿਟੇਲ ਪਾ ਦੇਣੀ ਹੈ। ਇਹਦਾ ਇੱਕ ਰਿਟਨ ਟੈਸਟ ਹੋਣਾ ਹੈ ਤੇ ਫਿਰ ਇਹਦੀ ਇੰਟਰਵਿਊ ਹੈ। ਇੰਟਰਵਿਊ ਬੇਸ ਤੇ ਇਹ ਰੱਖੇ ਜਾਣੇ ਨੇ ਸਕੂਲਾਂ ਦੇ ਵਿੱਚ, ਸਰਕਾਰੀ ਸਕੂਲਾਂ ਦੇ ਵਿੱਚ ਟ੍ਰੇਨਰ, ਵੋਕੇਸ਼ਨਲ ਟ੍ਰੇਨਰ। ਠੀਕ ਹੈ, ਧਿਆਨ ਨਾਲ ਇਸ ਜਾਣਕਾਰੀ ਨੂੰ ਵੇਖ ਲਓ ਤੇ ਇਸ ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ ਨਾਲ ਸ਼ੇਅਰ ਕਰੋ ਤਾਂ ਜੋ ਕਿਸੇ ਨਾ ਕਿਸੇ ਨੂੰ ਰੋਜ਼ਗਾਰ ਮਿਲ ਸਕੇ। ਬਹੁਤ ਵਧੀਆ ਰੋਜ਼ਗਾਰ ਦਾ ਮੌਕਾ ਹੈ, ਹੱਥੋਂ ਜਾਣ ਨਾ ਦਿਓ। ਧੰਨਵਾਦ।